ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਬੁੱਟਰ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਮੋਗਾ। ਬਾਈ ਕੋਲ ਤਾਜੀ ਸੂਈ ਗਾਂ ਵਿਕਾਊ ਆ ਜੀ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ?
ਨਾਂ ਜੀ ਲਾਲੀ ਆ, ਪਿੰਡ ਬੁੱਟਰ ਖੁਰਦ ਆ, ਜ਼ਿਲ੍ਹਾ ਵੀ ਮੋਗਾ, ਤਹਿਸੀਲ ਵੀ ਮੋਗਾ।
ਹਾਂਜੀ, ਠੀਕ ਹੈ ਜੀ। ਹਾਂਜੀ, ਵੈੜ ਦੀ ਜਾਣਕਾਰੀ ਦਿਓ ਵੀਰੇ।
ਇਹ ਬਾਈ ਦੂਜਾ ਸੂਆ ਸੂਈ ਆ।
ਹਾਂਜੀ।
ਤੇ ਐਰ ਸ਼ਹਿਰ ਆ, ਇਹ ਕੱਲ ਸ਼ਾਮ ਦੀ ਸੂਈ ਆ।
ਹਾਂਜੀ, ਠੀਕ ਹੈ ਜੀ।
ਮਗਰ ਵੱਛੀ ਬਹੁਤ ਚੰਗੀ ਆ ਇਹਦੇ।
ਠੀਕ ਹੈ ਜੀ।
ਆਪ ਐਰ ਸ਼ਹਿਰ ਆ, ਵੱਛੀ HF ਚ ਆ, ਪਿਓਰ ਚ।
ਠੀਕ ਹੈ ਜੀ। ਤੇ
ਤੇ ਮੰਨ ਲਾ ਵੀ ਕੱਲ ਇਹ ਮੰਨ ਲਾ 7:15 ਸੂਈ ਆ।
ਜੇਰ ਜੂਰ ਪੈ ਗਈ ਬਾਈ?
ਜੇਰ ਦਿਖਾ ਦੀ, ਅੰਦਰ ਜੇਰ ਪਈ ਆ।
ਠੀਕ ਹੈ। ਤੇ ਰੇਟ ਭਰਾ ਪਹਿਲਾਂ ਹੀ ਦੱਸ ਦਿਓ।
ਰੇਟ ਇਹਦਾ ਵੀਰੇ ਬਿਲਕੁਲ ਜਾਇਜ਼ ਆ, ਕੋਈ 70 ਨਹੀਂ, ਕੋਈ 75 ਨਹੀਂ, ਆਪਾਂ 62,000 ਚੋਂ ਮਾਣ ਤਾਣ ਕਰ ਦਾਂਗੇ।
ਠੀਕ ਹੈ ਜੀ। ਲਓ ਭਰਾ,
ਵੱਛੀ ਬਹੁਤ ਚੰਗੀ ਆ, ਦੁੱਧ ਪਲੂਨ ਦਾ ਇਹਦਾ 18 ਕਿਲੋ ਦਿੱਤਾ ਵਾ।
ਹਾਂਜੀ,
ਐਤਕੀਂ ਵੱਛੀ ਨੂੰ ਪਾਉਣਾ ਚਾਹੀਦਾ 20 ਕਿਲੋ, ਪਰ 18 17 ਕਿਲੋ ਮੰਨ ਕੇ ਕੋਈ ਵੀਰ ਭਰਾ ਸੌਦਾ ਕਰ ਲੇ, ਕੋਈ ਚੱਕਰ ਨਹੀਂਗਾ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਵੱਛੀ ਆ ਬਹੁਤ ਚੰਗੀ ਆ, ਮਗਰ ਵੀ ਜਾਨਵਰ ਬਹੁਤ ਚੰਗਾ, ਥਣ ਵੀ ਕੱਲੇ ਕੱਲੇ ਪਏ ਆ, ਚਾਰੇ ਇੱਕੋ ਜਿੱਕੇ ਫਲੀਆਂ ਵਰਗੇ।
ਬਸ। ਹਾਂਜੀ ਹਾਂਜੀ, ਠੀਕ ਹੈ ਜੀ।
ਚਵਾਈ ਵੀ ਮੋਟੀ ਆ, ਧਾਰਾਂ ਮਾਰ ਕੇ ਦਿਖਾਵਾਂ, ਮਾੜੀ ਜੇਰ ਦਿਖਾ ਦੇ ਅੰਦਰ,
ਠੀਕ ਹੈ ਜੀ, ਠੀਕ ਹੈ। ਲਓ ਜੀ, ਆਹ ਜੇਰ ਦੀ ਫੋਟੋ। ਹਾਂਜੀ ਬਾਈ, ਤੋਰ ਦਿਓ ਜੀ।
ਤੋਰ ਕੇ ਦਿਖਾਉਣਾ।
ਹਾਂਜੀ, ਪਹਿਲਾਂ ਤੋਰ ਦਿਓ, ਬਾਅਦ ਚ ਆਪਾਂ ਧਾਰਾਂ ਵੀ ਮਾਰ ਦਾਂਗੇ। ਲਓ ਭਰਾ, ਚੈੱਕ ਕਰ ਸਕਦੇ ਹੋ।
ਗਾਈਆਂ ਤਾਂ ਆਪਣੇ ਕੋਲ 4 ਸੀਗੀਆਂ, 3 ਵੇਚਤੀਆਂ ਆਪਾਂ।
ਹਾਂਜੀ, ਠੀਕ ਹੈ ਜੀ।
ਹਾਂ, ਇੱਕ ਤੜਕ ਹੋ ਗਈ ਆ, 2 ਕੱਲ ਉੱਠ ਗਈਆਂ।
ਠੀਕ ਹੈ ਜੀ, ਠੀਕ ਹੈ ਜੀ।
ਹਾਂ
ਬਾਈ ਟੌਪ ਟੌਪ ਦੀਆਂ ਲਿਆਉਂਦਾ ਬਾਈ ਗਾਵਾਂ, ਤੁਹਾਨੂੰ ਪਤਾ ਬਾਈ।
ਬੱਚਿਆਂ ਬਾਈ ਆਪਾਂ ਹਰ ਇੱਕ ਵੀਡੀਓ ਵੇਖ ਲਾ ਵੀ ਆਪਣੀ ਕੋਈ ਐ ਨਹੀਂ ਵੀ ਲੇਵੇ ਦੀ ਟੇਢੀ ਹੋਊ ਜਾਂ ਕੋਈ ਗਰਮ ਹੋਊ, ਠੰਡੀਆਂ ਸੀਲਾਂ ਹੋਣਗੀਆਂ ਜਾਂ ਮਰਜ਼ੀ ਬਹਿ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ ਜੀ।
ਲੇਵੇ ਤੇ ਨਾੜਾਂ ਨੂੜਾਂ ਦਿਖਾ ਦੇ, ਬਹੁਤ ਸੋਹਣੀਆਂ, ਕੋਈ ਚੱਕਰ ਨਹੀਂ।
ਥੋੜਾ ਬੱਚੇ ਦਾ ਕਰ ਦਿਓ, ਲੈ ਜਾਓ ਮਾੜਾ ਉਧਰ ਬੱਚੇ ਕੋਲ ਲੈ ਚਲੋ, ਕੋਈ ਗੱਲ ਨਹੀਂ।
ਕੋਈ ਆ ਬੂਥੀ ਦਿਖਾ ਦੇ, ਫੇਸ ਕੁਆਲਿਟੀ ਦਾ।
ਠੀਕ ਹੈ ਜੀ, ਠੀਕ ਹੈ।
ਹਾਂ ਹਾਂ,
ਗੋਦੀ ਵਾਲੀ ਆ, ਬਹੁਤ ਸੋਹਣੀ ਆ। ਤੋਰਾ ਤਾਰਾ ਤੁਹਾਡੇ ਸਾਹਮਣੇ ਆ। ਬਾਕੀ ਤੁਹਾਨੂੰ ਮਾਰ ਕੇ ਦਿਖਾਉਣੇ ਧਾਰਾਂ ਜੀ। ਠੀਕ ਹੈ ਜੀ। ਪਿੰਡ ਬੁੱਟਰ ਤੇ ਜ਼ਿਲ੍ਹਾ ਨੂੰ ਹੈਗਾ ਜੀ ਮੋਗਾ। ਠੀਕ ਹੈ ਜੀ। ਹਾਂਜੀ ਬਾਈ, ਮਾਰ ਦਿਓ ਮਾੜਾ ਜਿਹਾ ਧਾਰਾਂ।
ਮਾਰ ਦੇ
ਲਓ ਜੀ,
ਲੈ ਦਿਖਾ ਦੇ ਬਈ ਨੇੜੇ ਆ ਕੇ,
ਲੈ ਨੇੜੇ ਧਾਰ। ਲਓ ਜੀ, ਧਾਰ ਚੈੱਕ ਕਰ ਸਕਦੇ ਭਰਾ। ਠੀਕ ਹੈ ਜੀ, ਬਸ ਜੀ ਬਸ।
ਕੋਈ ਬੱਚਾ ਬੁੱਚਾ ਛੱਡਣ ਦੀ ਕੋਈ ਚੱਕਰ ਨਹੀਂ, ਬਹਿਣਾ ਹੀ ਬਹਿ ਜਾ, ਕੋਈ ਚੱਕਰ ਨਹੀਂ।
ਠੀਕ ਹੈ ਜੀ, ਠੀਕ ਹੈ ਜੀ। ਲਓ ਭਰਾ, ਬਹੁਤ ਬਸ ਜੀ, ਬਸ ਬਸ, ਬਹੁਤ ਆ।
ਚੁਆਈ ਚੂਈ ਤਾਂ ਬਹੁਤ ਚੰਗੀ ਹੈ ਲੈ, ਆਏ ਨਹੀਂ ਕੋਈ ਗੱਲ, ਜਿੱਥੇ ਮਰਜੀ ਬਹਿ ਜਾ, ਕੋਈ ਚੋਈ ਚੱਲ ਯਾਰ ਬਾਈ, ਐ ਨਹੀਂ ਕੋਈ ਗੱਲ ਵੀ ਗਾਂ ਲੱਤ ਵੀ ਮਾਰ ਜੂਗੀ।
ਠੰਡੀ ਸੀਲ ਆ, ਦੇਖ ਸਕਦੇ ਭਰਾ। ਠੀਕ ਹੈ ਜੀ, ਠੀਕ ਹੈ।
ਹਾਂ, ਮਗਰੋਂ ਲੇਵਾ ਲੂਆ ਦਿਖਾ ਦੇ, ਬਹੁਤ ਸੋਹਣਾ ਬੈਠ ਕੇ।
ਮਾੜਾ ਮੋਟਾ ਮਾਨ ਤਾਨ ਬਾਈ ਹੋ ਜੂ ਹੋਰ।
ਹਾਂ ਹਾਂ, ਕਰਾਂਗੇ ਕਰਾਂਗੇ ਵੀਰੇ, ਮਾਣ ਤਾਣ ਆਏਗੀ ਇਹਦਾ।
ਹਾਂਜੀ ਹਾਂਜੀ,
ਲੈ ਇੱਧਰ ਵੀ ਦਿਖਾ ਦੇ ਨਾਰਾਂ ਨਾਲ ਤਣੀ ਬਈ, ਦੁੱਧ 20 ਤੋਂ ਬਾਹਰ ਹੀ ਪਾ ਦੇਣਾ ਬਾਈ ਇਹਨੇ, ਪਰ 17 18 ਕਿਲੋ ਕੋਈ ਮੰਨ ਕੇ ਲੈ ਲੇ।
ਠੀਕ ਹੈ ਜੀ, ਠੀਕ ਹੈ ਜੀ।
ਅਗਲਾ ਕਹਿੰਦਾ ਵਪਾਰੀ ਕਹਿ ਦਿੰਦਾ, ਪਰ ਬਈ ਲੇਵਾ ਹੀ ਦੱਸਦਾ 20 ਕਿਲੋ ਦਊ ਕਿ ਨਾ ਦਊਗੀ ਇਹ।
ਹਾਂਜੀ, ਸਹੀ ਗੱਲ ਹੈ, ਸਹੀ ਗੱਲ। ਲੋ ਭਰਾ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਤਾਜੀ ਸੂਈ ਵੈੜ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ ਚ। Okay, bye.